ਤੇ ਯਾਰ ਮੈਂ ਇੱਕ ਛੋਟੀ ਜਿਹੀ ਰਿਕਵੈਸਟ ਕਰਨੀ ਆ, ਵੈਸੇ ਤਾਂ ਮੈਂ ਪਹਿਲਾਂ ਕਰਨੀ ਸੀ, ਉਹ ਮੈਂ ਥੋੜ੍ਹਾ ਜਿਹਾ ਦਿਮਾਗੋਂ ਨਿਕਲ ਗਈ, ਵੀ ਯਾਰ ਵੀਰੇ ਦਾ ਚੈਨਲ ਸਬਸਕ੍ਰਾਈਬਰ ਜ਼ਰੂਰ ਕਰੋ।
ਹਾਂ, ਅੱਛਾ ਅੱਛਾ, ਹਾਂ,
ਇਹਦੇ 'ਚ ਵੀ ਕਾਰਨ ਆ ਵੀ ਮਤਲਬ ਜਿਵੇਂ ਚੰਗੀਆਂ ਵੀਡੀਓ ਲੈ ਕੇ ਆਉਂਦੇ ਆ ਵੀਰੇ ਹੁਣੀ, ਬਾਕੀ ਵਿੱਚ ਥੋੜਾ ਸੇਲ ਪਰਚੇਜ ਦਾ ਵੀ ਕੰਮ ਆ।
ਹੂੰ ਹੂੰ
ਮੈਨੂੰ ਫੋਨ ਬਹੁਤ ਆਏ ਬੰਦਿਆਂ ਦੇ, ਬਈ ਕੱਟੀਆਂ ਯਾਰ ਚੰਗੀਆਂ ਲੈਣੀਆਂ ਸੀ।
ਹੂੰ, ਅੱਛਾ,
ਮੈਂ ਕਿਹਾ ਵੀਰੇ ਜਿਹੜੇ ਚੈਨਲ ਤੇ ਉਹ ਵੀਰੇ ਦਾ ਬਣਾਇਆ ਹੋਇਆ ਵਾ, ਵੀ ਤੁਸੀਂ ਵੀਰੇ ਨਾਲ ਕਾਲ ਕਰ ਲਓ।
ਹੂੰ ਹੂੰ,
ਵੀ ਮੇਰੀ ਇੱਕ ਛੋਟੀ ਜਿਹੀ ਰਿਕਵੈਸਟ ਆ, ਜਿੰਨੇ ਵੀ ਵੀਡੀਓ ਦੇਖਦੇ ਆ ਤੇ ਬਈ ਜਿਨ੍ਹਾਂ ਨੇ ਫੋਨ ਕੀਤਾ ਉਹਨਾਂ ਦਾ ਬਹੁਤ ਧੰਨਵਾਦ।
ਹਾਂ, ਅੱਛਾ,
ਤੇ ਮੇਰੀ ਬਸ ਛੋਟੀ ਜਿਹੀ ਰਿਕਵੈਸਟ ਆ ਵੀ ਇਹ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ, ਕਿਉਂਕਿ ਜੇ ਸਬਸਕ੍ਰਾਈਬਰ ਕਰਾਂਗੇ ਫਿਰ ਆਪਣੇ ਕੋਲ ਸਭ ਤੋਂ ਪਹਿਲਾਂ ਵੀਡੀਓ ਆ ਜਾਂਦੀ ਆ।
ਠੀਕ ਠੀਕ ਆ।
ਹਾਂਜੀ,
ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਹਿਮ। ਸਹਿਮ ਜਿਹੜਾ ਪਿੰਡ ਆ ਦੋਸਤੋ, ਇਹ ਦੁਆਬੇ ਏਰੀਏ ਦਾ ਪਿੰਡ ਆ ਤੇ ਸਹਿਮ ਨੂੰ ਜਿਹੜਾ ਤਹਿਸੀਲ ਨਕੋਦਰ ਲੱਗਦੀ ਆ ਤੇ ਜ਼ਿਲ੍ਹਾ ਇਸ ਨੂੰ ਜਲੰਧਰ ਲੱਗਦਾ ਆ। ਬੇਸ਼ੱਕ ਇਧਰ ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਸ਼ੁਰੂ ਤੋਂ ਹੀ ਮੰਨ ਲਓ ਬਾਹਰ ਵਾਲੇ ਪੱਖ ਨੂੰ ਜ਼ਿਆਦਾ ਧਿਆਨ ਰੁਝਾਨ ਰਿਹਾ ਵਾ, ਪਰ ਇੱਥੇ ਇੱਕ ਮੇਰਾ ਵੀਰ ਸਹਿਮ ਪਿੰਡ ਵਿੱਚ ਗੁੱਜਰ ਵੀਰ ਬੈਠਾ ਵਾ, ਤਾਲਬ ਹੁਸੈਨ। ਇਹ ਵੀਰ ਨੇ ਇੱਕ ਮੈਂ ਬਰੀਡਰ ਦੀ ਗੱਲ ਕਰਾਂ ਤਾਂ ਜਿਹੜਾ ਬਰੀਡਰ ਹੁੰਦਾ ਵਾ ਨਾ ਦੋਸਤੋ, ਬਰੀਡਰ ਇੱਕ ਆ ਸਾਹਮਣੇ ਵੀਡੀਓ 'ਚ ਬਰੀਡਰ ਆ ਤੇ ਇੱਕ ਬਰੀਡਰ ਦਾ ਮਾਲਕ ਹੁੰਦਾ। ਬਰੀਡਰ ਐਵੇਂ ਨਹੀਂ ਕਿਹਾ ਜਾਂਦਾ, ਬਰੀਡਰ ਕਹਿਣਾ ਬੜਾ ਔਖਾ ਤੇ ਬਹੁਤ ਲੰਮੀ ਸਾਧਨਾ ਕਰਨੀ ਪੈਂਦੀ ਆ, ਕਿਉਂਕਿ ਬਰੀਡਰ ਦਾ ਮਤਲਬ ਹੁੰਦਾ ਬਰੀਡਿੰਗ ਕਰਨਾ ਤੇ ਬਰੀਡਰ ਦੇ ਮਾਲਕ ਦਾ ਮਤਲਬ ਹੁੰਦਾ ਵੀ ਬਰੀਡਿੰਗ ਕਰਾਉਣਾ, ਕਿਸ ਤਰੀਕੇ ਨਾਲ ਬਰੀਡਿੰਗ ਕਰਾਉਣੀ ਆ ਮਾਲ ਦੀ, ਕਿਹੜੀ ਬਲੱਡ ਲਾਈਨ ਲੈਣੀ ਆ, ਕਿਹੜੀ ਬਲੱਡ ਲਾਈਨ ਚੋਂ ਦੁੱਧ ਲੈਣਾ ਆ, ਕਿਹੜੀ ਬਲੱਡ ਲਾਈਨ ਚੋਂ ਬਿਊਟੀ ਲੈਣੀ ਆ। ਅੱਜ ਤੋਂ ਕੋਈ ਅੱਠ ਨੌ ਸਾਲ ਪਹਿਲਾਂ ਇੱਕ ਵੀਰ ਬੁੱਲ ਲੈ ਕੇ ਆਇਆ ਸੀਗਾ ਜਿਹਦਾ ਨਾਂ ਬਿੱਲੂ ਰੱਖਿਆ ਸੀ। ਬਿੱਲੂ ਝੋਟੇ ਨੇ ਆ ਕੇ ਇਸ ਫਾਰਮ ਦੇ ਉੱਪਰ ਬੜੀ ਵਧੀਆ ਆ ਕੇ ਬਰੀਡਿੰਗ ਕੀਤੀ। ਉਸ ਤੋਂ ਬਾਅਦ ਵੀਰ ਨੇ ਇੱਕ ਨਵਾਂ ਬੁੱਲ ਲੈ ਕੇ ਆਂਦਾ, ਇਹਦਾ ਅੱਜ ਆਪਾਂ ਨਾਮਕਰਨ ਕਰਨ ਪਹੁੰਚੇ ਆ। ਵੀਰ ਦੇ ਮੁੰਡੇ ਨੇ ਨਾਮਕਰਨ ਕਰਨਾ ਆ। ਨਾਮ ਇਹਦਾ ਇੱਕ ਅਲੱਗ ਲਾਈਨ ਦਾ ਹੋਣ ਕਰਕੇ ਅਲੱਗ ਰੱਖਣਾ ਆ। ਜਿਹੜਾ ਇੱਧਰ ਬੋਲਿਆ ਇਹ ਬਿੱਲੂ ਟੂ ਆ ਇਹਦਾ ਨਾਂ, ਕਿਉਂਕਿ ਬਿੱਲੂ ਦਾ ਬੱਚਾ ਆ। ਆਓ ਇਹਨਾਂ ਬਾਰੇ ਆਪਾਂ ਡਿਟੇਲ ਲੈਂਦੇ ਆ ਤੇ ਆਪਾਂ ਤਾਲਬ ਹੁਸੈਨ ਨਾਲ ਕਰਦੇ ਆ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਤਾਲਬ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਆਪਣਾ ਨਾਮ ਦੱਸ ਦੇ, ਸਾਰੀ ਜਨਤਾ ਪਬਲਿਕ ਤੈਨੂੰ ਬਹੁਤ ਦੂਰ ਦੂਰ ਤੱਕ ਦੇਖਣਗੇ ਤੇ ਇਸ ਕਰਕੇ ਆਪਣੀ ਡਿਟੇਲ ਐਡਰੈਸ ਸਾਰਾ ਕਨਫਰਮ ਕਰਾ ਦੇ ਵੀ ਪਿੰਡ ਦਾ ਨਾਂ ਤੇ ਆਪਦਾ ਨਾਂ, ਤਹਿਸੀਲ, ਜ਼ਿਲ੍ਹਾ ਸਾਰਾ ਉਹ ਦੱਸ ਦੇ।
ਨਾਮ ਮੇਰਾ ਤਾਲਬ ਹੁਸੈਨ ਹੈ, ਪਿੰਡ ਸੇਮ,
ਹਾਂਜੀ ਹਾਂਜੀ,
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ।
ਠੀਕ ਆ ਜੀ। ਤਾਲਬ ਵੀਰੇ, ਜਦੋਂ ਆ ਬੁੱਲ ਦੀ ਗੱਲ ਆਉਂਦੀ ਆ, ਬੁੱਲ ਇਹ ਕਿਹੜੇ ਇਲਾਕੇ ਚੋਂ ਲੈ ਕੇ ਆਂਦਾ ਵਾ?
ਹਾਂਜੀ। ਇਹ ਬਸਤੀ ਸੰਨ੍ਹਵਾਂ ਦੀ ਲਿਆਂਦਾ।
ਬਸਤੀ ਸੰਨ੍ਹਵਾਂ ਵਾਲੀ ਜਿਹੜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਬੁੱਲ ਦਾ ਆਪਾਂ ਡਿਟੇਲ ਦਈਏ ਤੇ ਇਹਦਾ ਪਿਓ ਕਿਹੜਾ ਆ ਗਿਆ ਵੀਰ?
ਇਹਦਾ ਪੋਰਸ ਹੈ ਜੀ।
ਪੋਰਸ ਜਿਹੜਾ ਬਾਈ ਗੁਰਜੰਟ ਦੇ ਘਰੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਪੋਰਸ ਜਿਹੜਾ ਦੋਸਤੋ ਬਾਈ ਗੁਰਜੰਟ ਦੇ ਫਾਰਮ ਉੱਪਰ ਬੋਲਿਆ, ਉਹਦਾ ਇਹ ਬੱਚਾ ਆ। ਤੇ ਵੀਰ ਇਹਦੀ ਮਦਰ ਮਿਲਕ ਰਿਕਾਰਡ ਕੀ ਸੀ, ਮਾਂ ਦਾ ਦੁੱਧ ਕਿੰਨਾ ਸੀਗਾ?
ਸੋਲਾਂ ਸਤਾਰਾਂ ਕਿੱਲੋ।
ਅੱਛਾ, ਸੋਲਾਂ ਸਤਾਰਾਂ ਕਿਲੋ ਦੁੱਧ ਸੀਗਾ ਜਿਹੜੀ ਮੰਨ ਲਓ ਇਹਦੀ ਮਾਂ ਸੀਗੀ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਇਹਦੀ ਉਮਰ ਲਿਹਾਜ਼ਾ ਤਾਲਿਬ ਵੀਰ ਕਿੰਨੀ ਹੋ ਚੁੱਕੀ ਆ?
ਢਾਈ ਤਿੰਨ ਸਾਲ ਦਾ ਜੀ।
ਅੱਛਾ, ਢਾਈ ਤਿੰਨ ਸਾਲ ਦਾ ਮੰਨ ਲਓ ਇਹ ਹੋ ਚੁੱਕਾ ਆ।
ਜਦੋਂ ਮੈਂ ਲਿਆਂਦਾ ਉਦੋਂ ਮੂਹਰਲੇ ਦੰਦ ਦੋ ਸਿੱਟੇ ਸੀ ਇਹਨੇ।
ਅੱਛਾ, ਜਦੋਂ ਤੁਸੀਂ ਲਿਆਂਦਾ ਸੀ ਉਦੋਂ ਮੂਹਰਲੇ ਦੰਦ ਇਹਨੇ ਦੋ ਸਿੱਟੇ ਸੀਗੇ ਹੈ।
ਹਾਂ ਹਾਂਜੀ।
ਤੇ ਪਰ ਹਜੇ ਵੀ ਮੰਨ ਲਓ ਇਹ ਦੰਦ ਪੂਰੇ ਕੀਤੇ ਆ, ਹਜੇ ਦੋ ਦੰਦ ਹੀ ਆ, ਦੋ ਦੰਦ ਹੀ ਆ।
ਨਹੀਂ ਨਹੀਂ, ਹਾਂ ਦੋ ਦੰਦ ਹੀ ਆ।
ਤੁਸੀਂ ਦੋਸਤੋ ਆ ਜੁਗਾਲੀ ਕਰਦਾ ਦੇਖ ਸਕਦੇ ਆ, ਦੋ ਦੰਦ ਬਿਲਕੁਲ ਬਰਾਬਰ ਕਰਕੇ ਤੇ ਚੌਕ ਦੀਆਂ ਕੰਨੀਆਂ ਭੰਨਣ ਨੂੰ ਤਿਆਰ ਹੋਇਆ ਪਿਆ ਇਹ। ਮੰਨ ਲਓ ਢਾਈ ਤੋਂ ਪੌਣੇ ਤਿੰਨ ਸਾਲ ਚ ਕਹਿ ਸਕਦੇ, ਹੁਣ ਜਦੋਂ ਤਿੰਨ ਦੇ ਨੇੜੇ ਗਿਆ ਇਹਨੇ ਹੁਣ ਚੌਕ ਦੇ ਭੰਨ ਕੇ ਸਾਢੇ ਤਿੰਨ ਸਾਲ ਦਾ ਝੋਟਾ ਹੋ ਜਾਣਾ।
ਹਾਂ ਹਾਂ।
ਤੇ ਵੀਰ ਮੰਨ ਲਓ ਇਹਨੂੰ ਤੇਰੇ ਕੋਲੇ ਆਏ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਕੋਲ ਕੋਈ ਸਾਢੇ ਕੁ ਤਿੰਨ ਮਹੀਨੇ ਹੋ ਗਏ ਭਾਈ।
ਸਾਢੇ ਤਿੰਨ ਮਹੀਨੇ। ਤੇ ਬਰੀਡਿੰਗ ਕਰਨ ਲੱਗ ਪਿਆ ਇਹ?
ਹਾਂ ਹਾਂ ਕਰਦਾ।
ਕਿੰਨੀਆਂ ਕੁ ਮੱਝਾਂ ਹੁਣ ਇਹ ਤੋਂ ਲੱਗ ਗਈਆਂ?
ਮੇਰੀਆਂ ਉੱਦਾਂ ਮੱਝਾਂ ਲੱਗੀਆਂ ਸੀ ਸਾਰੀਆਂ, ਚਾਰ ਕੁ ਮੱਝਾਂ ਲੱਗੀਆਂ।
ਅੱਛਾ ਅੱਛਾ, ਇਹ ਤੋਂ ਚਾਰ ਮੱਝਾਂ ਮੰਨ ਲਓ ਲੱਗ ਚੁੱਕੀਆਂ। ਗੱਭਣਾ ਹੈ, ਤੈਨੂੰ ਲੱਗਦਾ ਵੀ ਗੱਭਣਾ ਹੀ ਆ ਜਾਂ ਕਿਦਾਂ?
ਹਾਂ, ਨਹੀਂ ਨਹੀਂ, ਗੱਭਣ।
ਅੱਛਾ, ਗੱਭਣਾ। ਮੰਨ ਲਓ ਕਹਿਣ ਤੋਂ ਭਾਵ ਕੋਈ ਸੱਤਾਂ ਅੱਠਾਂ ਮਹੀਨਿਆਂ 'ਚ ਇਹਦਾ ਰਿਜ਼ਲਟ ਆ ਜਾਊਗਾ, ਬੱਚੇ ਆ ਜਾਣਗੇ ਜਾਣੀ ਕਿ ਹਨਾ।
ਹਾਂ ਹਾਂ।
ਰਿਜ਼ਲਟ ਤਾਂ ਅਸਲ 'ਚ ਝੋਟੇ ਦਾ ਉਦੋਂ ਆਉਂਦਾ ਜਦੋਂ ਇਹਦੀਆਂ ਝੋਟੀਆਂ ਦੁੱਧ ਦੇਣਗੀਆਂ।
ਤੇ ਦੁੱਧ ਦੇਣਗੀਆਂ ਉਦੋਂ।
ਮੈਂ ਤਾਂ ਉਦੋਂ ਰਿਜ਼ਲਟ ਦਾ ਕਹਿੰਦਾ ਹੁੰਦਾ ਵੀ ਰਿਜ਼ਲਟ ਉਦੋਂ, ਕਈ ਕਈ ਵੀਰ ਕਹਿਣਗੇ ਸਾਡੇ ਬੁੱਲ ਦੀਆਂ ਫੋਟੋਆਂ ਪਾਉਣਗੇ ਵੀ ਬੱਚੇ ਬਹੁਤ ਚੰਗੇ ਆ ਗਏ।
ਹਾਂ, ਆਉਂਦਾ ਉਦੋਂ ਹੀ ਆ। ਹੂੰ ਹੂੰ।
ਬੱਚੇ ਚੰਗੇ ਆਉਣ ਦਾ ਮੈਟਰ ਨਹੀਂ, ਆਪਾਂ ਨੂੰ ਤਾਂ ਮੇਨ ਕੰਮ ਆ ਦੁੱਧ ਲਿਆਉਣ ਦਾ।
ਦੁੱਧ ਦਾ, ਦੁੱਧ ਦਾ।
ਜਿੱਦਣ ਇਹਦੀਆਂ ਝੋਟੀਆਂ ਕੱਟੀਆਂ ਦੁੱਧ ਤੇ ਆ ਗਈਆਂ, ਉਦਣ ਇਹ ਝੋਟਾ ਜਿਵੇਂ ਬਿੱਲੂ ਸੀਗਾ, ਜਿਵੇਂ ਬਿੱਲੂ ਪੀਟੀ ਬੁੱਲ 'ਚ ਆਪਾਂ ਕਹਿ ਸਕਦੇ ਵੀ ਉਹ ਪੀਟੀ ਬੁੱਲਾਂ 'ਚ ਨਾ ਉਹਦਾ ਆ ਸਕਦਾ, ਕਿਉਂਕਿ ਉਹਦੀਆਂ ਝੋਟੀਆਂ ਤੇਰੇ ਫਾਰਮ ਤੇ ਆਪਾਂ ਵਿਖਾ ਸਕਦੇ ਵੀ ਕਿੰਨਾ ਦੁੱਧ ਦਿੱਤਾ ਹਨਾ।
ਹਾਂ। ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਹਾਂ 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 ਹਾਂ।
ਤੇ ਬਾਅਦ 'ਚ ਇਹ ਵੀ ਹਜੇ ਲਵੀ ਜੀ ਉਮਰ ਦਾ, ਮੇਰੇ ਹਿਸਾਬ ਨਾਲ ਜਦੋਂ ਨੂੰ ਇਹਨੇ ਛੇ ਸੱਤ ਸਾਲ ਦਾ ਹੋਣਾ ਆ, ਉਦੋਂ ਨੂੰ ਇਹਦੀਆਂ ਝੋਟੀਆਂ ਸੂ ਪੈਣੀਆਂ ਆ ਬੜੇ ਆਰਾਮ ਨਾਲ ਹਨਾ।
ਹੋ ਸੂ ਬਣੀ ਆ। ਹਾਂਜੀ ਹਾਂਜੀ।
ਤੇ ਵੀਰ ਅੱਜ ਆਪਾਂ ਇਹਦਾ ਫਿਰ ਨਾਮਕਰਨ ਕਰਨ ਵਾਸਤੇ ਤੁਸੀਂ ਸੱਦਿਆ ਵੀ ਇਹਦਾ ਆਪਾਂ ਨਾਮ ਰੱਖਣਾ ਹਨਾ, ਤੇ ਨਾਮ ਰਖਾਉਣਾ ਹੈਗਾ ਤੁਸੀਂ ਆਪਣੇ ਬੇਟੇ ਤੋਂ ਹਨਾ।
ਹਾਂ। ਆਹੋ, ਉਹ ਕਹਿੰਦਾ ਯਾਰ ਉਹ ਨਾਂ ਨਹੀਂ ਰੱਖਣਾ, ਕਹਿੰਦਾ ਉਹਦਾ ਪੁੱਤ ਹੈ ਨਹੀਂ ਇਹ, ਤੇ ਨਾ ਮੈਂ ਆਪ ਰੱਖ।
ਅੱਛਾ, ਕਿੰਨਾ ਕੁ ਸ਼ੌਂਕ ਆ ਨੀਲੀ ਰਾਵੀ ਦਾ ਤੈਨੂੰ ਫਿਰ?
ਬਹੁਤ ਜ਼ਿਆਦਾ ਸ਼ੌਂਕ ਹੈ ਭਾਈ।
ਬਹੁਤ ਜ਼ਿਆਦਾ ਸ਼ੌਂਕ ਆ।
ਹਾਂਜੀ।
ਤੇ ਵੀਰ ਇਹਦਾ ਫਿਰ ਕੀ ਨਾਮ ਰੱਖਣਾ ਅੱਜ ਤੁਸੀਂ?
ਇਹਦਾ ਨਾਮ ਭਾਜੀ ਇਹੀ ਰੱਖਣਾ ਸਿਕੰਦਰ।
ਸਿਕੰਦਰ ਰੱਖਣਾ ਵਾ?
ਹਾਂਜੀ।
ਠੀਕ ਆ, ਸਿਕੰਦਰ ਨਾਂ ਯਾਨੀ ਕਿ ਇਹਦਾ ਨੀਲੀ ਰਾਵੀ ਦਾ ਸਿਕੰਦਰ ਝੋਟਾ ਰੱਖਣਾ ਹੈ।
ਹਾਂਜੀ।
ਮੰਨ ਲਓ ਸਿਕੰਦਰ, ਅੱਜ ਤੋਂ ਇਹਦਾ ਨਾਂ ਸਿਕੰਦਰ ਦੇ ਨਾਮ ਨਾਲ ਜਾਣਿਆ ਜਾਊਗਾ।
ਹਾਂਜੀ।
ਤੈਨੂੰ ਕਿੰਨਾ ਕੁ ਚੰਗਾ ਲੱਗਦਾ ਝੋਟਾ ਇਹ?
ਮੈਨੂੰ ਬਹੁਤ ਵਧੀਆ ਲੱਗਦਾ ਭਾਜੀ ਇਹ।
ਵਧੀਆ ਲੱਗਦਾ। ਤੇ ਬਿੱਲੂ ਬਿੱਲੂ ਦਾ ਜਿਵੇਂ ਬਿੱਲੂ ਅੱਗੇ ਤੁਸੀਂ ਸੇਲ ਕੀਤਾ, ਅੱਜ ਬਿੱਲੂ ਦੀ ਜਗ੍ਹਾ ਹਨਾ ਇਹ ਖੜਾ, ਤੇ ਕਿਵੇਂ ਮੰਨ ਲਓ ਪੂਰਾ ਰੋਬ ਜਿਹਾ ਆਉਂਦਾ ਵੀ ਵਾਕਿਆ ਯਾਰ ਸਾਡੇ ਕੋਲੇ ਬਹੁਤ ਵਧੀਆ ਫੇਰ ਆ ਗਿਆ ਬੁੱਲ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਪੂਰਾ ਰੋਹਬ ਆਉਂਦਾ ਭਾਜੀ।
ਅੱਛਾ, ਤੇ ਬਾਕੀ ਸੇਵਾ ਸਾਰੀ ਜਾਣੀ ਕਿ ਰੱਖ ਰਖਾ ਤੂੰ ਹੀ ਕਰਦਾ ਜਿਆਦੀ।
ਹਾਂਜੀ।
ਕੀ ਮੰਨ ਲਓ ਇਹਦੀ ਸੇਵਾ 'ਚ ਕੀ ਖਾ ਇਹਨੂੰ ਪਾਉਣਾ?
ਇਹਨੂੰ ਭਾਜੀ ਖਲ ਪਾਉਂਦੇ ਆ ਜੀ ਦੋ ਟਾਈਮ।
ਅੱਛਾ ਅੱਛਾ, ਚਰਾਂ ਦਾ ਬਾਹਰ ਨਿਕਲਿਆ ਤੇ ਚਰਾਂ ਤੇ ਜਾਊਗਾ ਮਾਲ ਮਾਲਨਾ ਤੇ ਆਪੇ ਇਹਨੇ ਹੋਰ ਇਦੂ ਤਕੜਾ ਹੋ ਜਾਣਾ ਨਾ।
ਹਾਂਜੀ ਹਾਂਜੀ।
ਫਿਲਹਾਲ ਖਾਲੀ ਦਿੰਨੇ ਆ ਜਿਆਦੀ।
ਹਾਂਜੀ ਹਾਂਜੀ।
ਠੀਕ ਆ, ਤੇ ਬਹੁਤ ਵਧੀਆ ਸੱਜਣਾ, ਤੂੰ ਜਾਣਕਾਰੀ ਦਿੱਤੀ ਆ।
ਤੋਂ ਪਹਿਲਾਂ ਤਾਂ ਢਿੱਲੋਂ ਵੀਰ ਤੁਹਾਡਾ ਬਹੁਤ ਸਵਾਗਤ ਕਰਦੇ ਆ।
ਠੀਕ ਆ ਜੀ।
ਸੋ ਵੀਰੇ ਦੇ ਕੋਲ ਟਾਈਮ ਤਾਂ ਹੈ ਨਹੀਂ ਸੀਗਾ, ਸੋ ਮੈਂ ਵੀਰੇ ਨੂੰ ਬਹੁਤ ਫੋਰਸ ਕੀਤਾ, ਦੋ ਤਿੰਨ ਦਿਨ ਫੋਨ ਲਾਉਂਦਾ ਰਿਹਾ ਵੀ ਵੀਰੇ ਮੇਰੀ ਰਿਕੁਐਸਟ ਹੀ ਆਪਾਂ ਝੋਟੇ ਦੀ ਵੀਡੀਓ ਕਰਕੇ ਆਉਣੀ ਆ।
ਹਾਂ। ਹੂੰ।
ਇੱਕ ਬਾਈ ਤਾਲਿਬ ਨੇ ਮੈਨੂੰ ਫੋਨ ਕੀਤੇ ਸੀ ਵੀ ਤੂੰ ਝੋਟਾ ਦੇਖਣ ਨਹੀਂ ਆਇਆ, ਤੈਨੂੰ ਖੁਸ਼ੀ ਨਹੀਂ ਝੋਟੇ ਦੀ?
ਹਾਂ। ਅੱਛਾ।
ਮੈਂ ਯਾਰ ਖੁਸ਼ੀ ਤਾਂ ਬਹੁਤ ਆ, ਵੀ ਥੋੜਾ ਘਰੇ ਮੇਰੇ ਕੰਮ ਕੁੰਮ ਸੀਗਾ, ਕੋਈ ਘਰੇਲੂ ਸੀਗਾ, ਮੈਨੂੰ ਕੋਈ ਪ੍ਰੋਬਲਮ ਹੋ ਗਈ ਸੀ ਥੋੜੀ ਜਿਹੀ, ਤਾਂ ਕਰਕੇ ਇੰਨੀ ਦੂਰ ਨਹੀਂ ਨਿਕਲਿਆ ਗਿਆ।
ਹੂੰ। ਠੀਕ ਆ। ਠੀਕ ਆ।
ਤੇ ਮੈਨੂੰ ਦੋ ਤਿੰਨ ਵਾਰੀ ਫੋਨ ਲਾਉਂਦਾ ਰਿਹਾ ਵੀ ਤੂੰ ਆਉਣਾ ਨਹੀਂ, ਤੂੰ ਆਉਣਾ ਨਹੀਂ।
ਹੂੰ।
ਫਿਰ ਮੈਂ ਕਿਹਾ ਯਾਰ ਮੈਂ ਤਾਂ ਇਕੱਲੇ ਨੇ ਨਹੀਂ ਆਉਂਦਾ, ਮੈਂ ਤਾਂ ਢਿੱਲੋਂ ਵੀਰ ਨੂੰ ਰਿਕੁਐਸਟ ਕਰਦਾ, ਜੇ ਉਹ ਆਊਗਾ ਤਾਂ ਦੇਖ ਲੈਣਾ ਮੰਨੂਗਾ।
ਅੱਛਾ।
ਵੀਰੇ ਤੁਸੀਂ ਆਪਣੀ ਇੱਜ਼ਤ ਰੱਖੀ, ਤੁਸੀਂ ਇਹ ਫਾਰਮ ਤੇ ਪਹੁੰਚੇ।
ਹੂੰ। ਠੀਕ ਆ।
ਤੇ ਬਿੱਲੂ ਨੂੰ ਮੈਂ ਤਾਂ ਬਹੁਤ ਮਿਸ ਕਰਦਾ ਵਾਂ, ਬਹੁਤ ਵਧੀਆ ਝੋਟਾ ਸੀ, ਬਹੁਤ ਚੰਗਾ ਝੋਟੇ, ਹੁਣ ਵੀ ਬਹੁਤ ਵਧੀਆ ਵਾ।
ਅੱਛਾ। ਅੱਛਾ।
ਤੇ ਇਹ ਝੋਟਾ ਜਦੋਂ ਮੈਂ ਆਣ ਕੇ ਦੇਖਿਆ, ਬਿੱਲੂ ਹੀ ਮੇਰਾ ਪਰਾਈ।
ਹੂੰ। ਅੱਛਾ।
ਹਾਂ, ਬਿੱਲੂ ਵਾਂਗੂ ਬਣੂਗਾ ਹੌਲੀ ਹੌਲੀ, ਹਜੇ ਝੋਟਾ ਕੱਚਾ ਜੀ, ਹਜੇ ਝੋਟੇ ਤੇ ਕਾਨਾ ਨਹੀਂ ਪਿਆ।
ਠੀਕ ਆ। ਠੀਕ ਆ। ਠੀਕ ਆ।
ਜਿੱਦਣ ਕਾਨਾ ਪੈ ਗਿਆ ਝੋਟੇ ਦੇ, ਝੋਟਾ ਇੱਕ ਨੰਬਰ ਬਣੂ।
ਠੀਕ ਆ।
ਇਹ ਕਾਨਾ ਹੁੰਦਾ ਇੱਥੋਂ ਲੈ ਕੇ ਇੰਨੀ ਚੀਜ਼ ਚ,
ਕਾਨਾ ਕਿਹਨੂੰ ਕਹਿੰਦੇ, ਮਾੜਾ ਜਿਹਾ ਹੱਥ ਲਾ ਕੇ ਦੱਸ ਦੇ। ਅੱਛਾ।
ਜਿਹੜੀ ਇੱਥੋਂ ਲੈ ਕੇ ਇੰਨੀ ਚੀਜ਼ ਹੈ ਨਾ, ਵੈਸੇ ਤਾਂ ਧੌਣ ਬਹੁਤ ਲੰਮੀ ਝੋਟੇ ਦੀ, ਸੋਹਣਾ ਲੱਗੂਗਾ।
ਅੱਛਾ। ਹੂੰ।
ਇਹਨੂੰ ਕਾਨਾ ਕਹਿੰਦੇ ਆ।
ਅੱਛਾ।
ਜਦੋਂ ਧੌਣ ਭਰਨ ਲੱਗ ਗਿਆ ਇਹ, ਜਦੋਂ ਧੌਣ ਭਰਨ ਲੱਗ ਗਿਆ ਇਹਨੂੰ ਕਾਨਾ ਕਹਿੰਦੇ।
ਠੀਕ ਆ।
ਇਹਨੂੰ ਕਮਾ ਵੀ ਕਹਿ ਦਿੰਦੇ ਆ।
ਅੱਛਾ।
ਆਹ ਚੀਜ਼ ਨੂੰ ਇੱਥੋਂ ਲੈ ਕੇ ਇੰਨੀ ਚੀਜ਼ ਨੂੰ ਇਹਨੂੰ ਕੰਨੀ ਵੀ ਕਹਿ ਦਿੰਦੇ ਆ।
ਹਾਂ। ਠੀਕ ਆ।
ਆਹ ਫਾਰ ਆ ਗਿਆ,
ਅੱਛਾ।
ਆਹ ਜਿਹੜਾ ਬਾਹੂ ਆ ਗਿਆ ਇਹਦਾ, ਉਸ ਤੋਂ ਬਾਅਦ ਥੱਲੇ ਗੋਡੀ, ਉਹ ਤੁਹਾਨੂੰ ਪਤਾ ਹੀ ਆ, ਉਸ ਤੋਂ ਬਾਅਦ ਥੱਲੇ ਪੈਰ ਆ ਗਿਆ, ਲੱਤ ਮੋਟੀ ਝੋਟੇ ਦੀ, ਸੋਹਣਾ ਬਣੂਗਾ।
ਅੱਛਾ। ਠੀਕ ਆ।
ਇਹਨੂੰ ਕੰਨੀ ਵੀ ਕਹਿ ਦਿੰਦੇ, ਇਹਨੂੰ ਕਮਾਂ ਵੀ ਕਹਿ ਦਿੰਦੇ।
ਠੀਕ ਆ। ਠੀਕ ਆ।
ਨੀਲੀ 'ਚ ਜਿੰਨੇ ਬਰੀਡਰ ਆ ਉਹ ਸਾਰੇ ਨੀਵਾਂ ਕਮਾਂ ਪਸੰਦ ਕਰਦੇ।
ਹੂੰ। ਠੀਕ ਆ।
ਨੀਵਾਂ ਕਮਾਂ ਪਸੰਦ ਕਰਨ ਦੇ ਕਾਰਨ ਵੀ ਮਧਰੀ ਗੋਡੀ ਲੱਗੇ, ਮੂਹਰੋਂ ਨੀਵਾਂ ਲੱਗੇ ਝੋਟਾ।
ਹਾਂ। ਠੀਕ ਆ।
ਜਦੋਂ ਆਹ ਜਿਹੜੀ ਹੱਡੀ ਆ ਇਹ ਉਦੋਂ ਹੀ ਉੱਚੀ ਲੱਗਣੀ ਆ ਜਦੋਂ ਕਮਾਂ ਨੀਵਾਂ ਹੋਇਆ ਝੋਟੇ ਦਾ।
ਠੀਕ ਆ।
ਜੇ ਕਮਾਂ ਇੱਥੇ ਜਾ ਵੜਿਆ ਹੱਡੀ ਦੇ ਬਰਾਬਰ ਤੇ ਫੇਰ ਇਹ ਝੋਟਾ ਉਵੇਂ ਜਚਣਾ ਨਹੀਂ ਹੈਗਾ।
ਹਾਂ। ਠੀਕ ਆ।
ਹੁਣ ਪੂਰਾ ਜਚਿਆ ਖੜਾ, ਬਹੁਤ ਸੋਹਣਾ ਪੱਟ ਪੁੱਟ।
ਬਰੀਡਰ ਜਦੋਂ ਆਪਾਂ ਬਰੀਡਰ ਲੈਨੇ ਆ, ਬਰੀਡਰ ਦੇ ਵਿੱਚ ਕਿਹੜੇ ਗੁਣ ਵੇਖਣੇ ਚਾਹੀਦੇ ਆ? ਕਿਉਂਕਿ ਬਰੀਡਰ ਨੇ ਬਰੀਡਿੰਗ ਕਰਨੀ ਆ ਆਉਣ ਵਾਲੇ ਸਮੇਂ 'ਚ, ਇਹਨੇ ਹੁਣ ਬਿੱਲੂ ਦੀਆਂ ਝੋਟੀਆਂ ਤੇ ਪੈਣਾ ਹਨਾ, ਉਦੋਂ ਬਾਅਦ ਬੱਚੇ ਆਉਣੇ ਆ, ਦੁੱਧ ਤੇ ਆਉਣਾ।
ਜੀ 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 ਜੀ।
ਬਰੀਡਰ ਲੈਣ ਲੱਗਿਆ ਕਿਹੜੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ? ਉਹ ਨਿੱਕੀ ਜੀ ਮੰਨ ਲਓ ਗੱਲ ਸਾਰੀ ਕਲੀਅਰ ਕਰਦੇ ਕਿ ਕਿਹੜੀ ਕਿਹੜੀ ਚੀਜ਼ ਹੋਣੀ ਚਾਹੀਦੀ ਆ ਬੁੱਲ 'ਚ।
ਝੋਟੇ ਨੂੰ ਖਰੀਦਣਾ, ਸਭ ਤੋਂ ਪਹਿਲਾਂ ਝੋਟੇ ਦੀ ਮਾਂ ਦੇਖੋ,
ਅੱਛਾ।
ਉਸ ਤੋਂ ਬਾਅਦ ਉਹਦੀ ਮਾਂ ਦੀ ਮਾਂ ਦੇਖੋ,
ਠੀਕ ਆ।
ਉਸ ਤੋਂ ਬਾਅਦ ਝੋਟਾ ਦੇਖੋ, ਉਸ ਤੋਂ ਬਾਅਦ ਉਹਦਾ ਪਿਓ ਦੇਖ ਲਓ।
ਠੀਕ ਆ। ਠੀਕ ਆ।
ਜੇ ਇਦੋਂ ਜ਼ਿਆਦਾ ਪੀੜ੍ਹੀਆਂ 'ਚ ਬੰਦਾ ਡੂੰਘਾ ਜਾਵੇ, ਉਹ ਬਾਹਲੀ ਵਧੀਆ ਗੱਲ ਆ, ਆਪਣੇ ਜਾਂਦੇ ਨਹੀਂ, ਇੰਨਾ ਜਾਇਆ ਨਹੀਂ ਜਾਂਦਾ।
ਠੀਕ ਆ। ਠੀਕ ਆ।
ਤੇ ਉਸ ਤੋਂ ਬਾਅਦ ਝੋਟੇ ਤੇ ਆ ਜਾਂਦੀ ਆ ਗੱਲ, ਉਹਨੂੰ ਦੇਖੋ, ਉਹਦੇ 'ਚ ਜਿਹੜੇ ਗੁਣ ਹੋਣੇ ਚਾਹੀਦੇ ਆ।
ਠੀਕ ਆ।
ਝੋਟੇ ਦਾ ਜਿਹੜਾ ਨੱਕ ਆ, ਇਹ ਮੰਨ ਲਾ ਗਿੱਠ ਦਾ ਹੋਣਾ ਚਾਹੀਦਾ।
ਹਾਂ,
ਮੈਂ ਇੱਥੋਂ ਕਰਕੇ ਹੱਥ ਕਰ ਦਿੰਦਾ।
ਠੀਕ ਆ। ਠੀਕ ਆ।
ਤੇ ਜਿਹੜਾ ਨਾਸ ਆ, ਉਹ ਥੋੜੀ ਜਿਹੀ ਮਿੱਡੀ ਹੋਣੀ ਚਾਹੀਦੀ ਝੋਟੇ ਦੀ, ਜਿਹੜੀ ਨਾਸ ਆ ਮੂਹਰੋਂ।
ਹੂੰ। ਅੱਛਾ। ਠੀਕ ਆ।
ਜਿਹੜਾ ਮੱਥਾ ਵਾ, ਇਹ ਪੱਧਰਾ ਹੋਣਾ ਚਾਹੀਦਾ।
ਠੀਕ ਆ।
ਸਿੰਗ ਆ ਜਿਹੜਾ ਖੰਗਰੀ ਵਾਲਾ ਸਿੰਗ ਚਾਹੀਦਾ ਤੇ ਗੋਲ ਚਾਹੀਦਾ ਤੇ ਮੋਟਾ ਚਾਹੀਦਾ ਥੋੜਾ ਜਿਹਾ, ਮੁੱਢ ਮੁੱਢੀ ਮੋਟੀ ਹੋਵੇ ਸਿੰਗ ਦੀ, ਮੂਹਰੋਂ ਪਤਲਾ ਹੀ ਹੋਵੇ।
ਹਾਂ ਹੂੰ। ਅੱਛਾ। ਠੀਕ ਆ।
ਜਿਵੇਂ ਹੁਣ ਆ ਝੋਟੇ ਦੇ ਖੰਗਰੀ ਪੈਣੀ ਸ਼ੁਰੂ ਹੋ ਗਈ, ਆਵੇ ਥੱਲੇ ਦੇਖੋ, ਆਹ ਟੋਏ ਜੇ ਪੈਣੇ ਸ਼ੁਰੂ ਸ਼ੁਰੂ ਹੋ ਗਏ ਨਾ।
ਵਾਕਿਆ ਪੈ ਗਏ।
ਇਹ ਝੋਟਿਆਂ ਨੂੰ ਗੰਦੀ ਆਦਤ ਹੁੰਦੀ, ਉਹ ਤਕੜੇ ਹੋ ਜਾਂਦੇ ਨੇ, ਭਿੜਨ ਦੇ ਬਹੁਤ ਸ਼ੌਕੀਨ ਹੋ ਜਾਂਦੇ। ਇਹ ਗੁੱਜਰ ਭਰਾ ਦਾ ਵੈਸੇ ਸ਼ੌਕੀਨ ਆ ਪੜਾਉਣ ਦੇ।
ਅੱਛਾ। ਅੱਛਾ।
ਬਿੱਲੂ ਝੋਟਾ ਇਹਨਾਂ ਨੇ ਬਾਹਲਾ ਪੜਿਆਇਆ, ਬਹੁਤ ਚੰਗਾ, ਜਿਹੜੇ ਬਹੁਤ ਭਿੜਿਆ ਹੋਇਆ ਝੋਟਿਆਂ ਨਾਲ ਉਹ।
ਅੱਛਾ।
ਤੇ ਜਿਹੜਾ ਝੋਟੇ ਦਾ ਕੰਨ ਆ, ਮੈਂ ਦੱਸਿਆ ਵੀ ਭਾਰਾ ਹੋਣਾ ਚਾਹੀਦਾ ਤੇ ਬਾਕੀ ਗਰਦਨ ਲੰਮੀ ਹੋਣੀ ਚਾਹੀਦੀ ਆ।
ਹਾਂ। ਠੀਕ ਆ।
ਫਿਰ ਇਸ ਤੋਂ ਬਾਅਦ ਗਰਦਨ ਆ ਕਮਾ ਆ ਗਿਆ, ਇਹ ਉੱਚਾ ਨਹੀਂ ਚਾਹੀਦਾ, ਨੀਵਾਂ ਚਾਹੀਦਾ ਵਾ।
ਹੂੰ। ਅੱਛਾ। ਹਾਂ।
ਉਸ ਤੋਂ ਬਾਅਦ ਇਹਦੀ ਜਿਹੜੀ ਮੰਨ ਲਾ ਆਹ ਮੇਨ ਹੱਡੀ ਆ, ਇਹ ਸਿੰਗਲ ਚਾਹੀਦੀ ਆ, ਵੱਖੀ ਛੋਟੀ ਚਾਹੀਦੀ ਆ।
ਹੂੰ। ਹੂੰ। ਹੂੰ।
ਜਿਹੜਾ ਆਹ ਪੁੜਾ ਵਾ, ਇਹ ਪੂਰਾ ਚੌਰਸ ਚਾਹੀਦਾ।
ਹੂੰ। ਠੀਕ ਆ।
ਬਾਕੀ ਆ ਚੁੱਲ੍ਹਾ ਆ ਗਿਆ, ਇਹ ਵੀ ਖੁੱਲਾ ਚਾਹੀਦਾ ਝੋਟੇ ਦਾ।
ਠੀਕ ਆ।
ਤੇ ਬਾਕੀ ਨਲਾਂ ਦਾ ਸਾਫ਼ ਚਾਹੀਦਾ ਝੋਟੇ ਦਾ।
ਅੱਛਾ।
ਤੇ ਜੇ ਆਪਾਂ ਨੂੰ ਬਾਈ ਚਾਂਸ ਕਈ ਵਾਰੀ ਐਂ ਹੋ ਜੇ ਵੀ ਝੋਟੇ ਦਾ ਮਾਂ ਪਿਓ ਨਾ ਪਤਾ ਹੋਵੇ ਆਪਾਂ ਨੂੰ, ਕਿਸੇ ਦੇ ਘਰੋਂ ਕੱਟਾ ਪਸੰਦ ਆ ਜੇ ਆਪਾਂ ਲੈ ਲਈਏ, ਨਾ ਉਹਦੀ ਮਾਂ ਦਾ ਪਤਾ ਨਾ ਉਹਦੇ ਪਿਓ ਦਾ ਪਤਾ, ਉਹਦੇ 'ਚ ਆਪਾਂ ਕੀ ਚੈੱਕ ਕਰਨਾ?
ਨਲਾਂ ਦਾ। ਹਾਂ। ਹੂੰ। ਹੂੰ।
ਇਹ ਚੀਜ਼ਾਂ ਚੈੱਕ ਕਰਕੇ ਇੱਕ ਝੋਟੇ ਦੇ ਥਣ ਚੈੱਕ ਕਰਨੇ।
ਹੂੰ। ਅੱਛਾ, ਉਹਦਾ ਕੀ ਰੋਲ ਹੁੰਦਾ ਵੀ ਜਿਹੜੇ ਥਣ ਚੈੱਕ ਕਰਨੇ ਆਉਣ ਵਾਲੇ ਸਮੇਂ 'ਚ?
ਉਹ ਕਈ ਵਾਰੀ ਜਿਵੇਂ ਮੰਨ ਲਾ ਮਈਆਂ ਚੱਡੇ ਨਹੀਂ ਕਾਣੇ ਜੇ ਕਰ ਜਾਂਦੀਆਂ, ਦੁੱਧ ਦਾ ਕੋਈ ਨਹੀਂ ਹੁੰਦਾ, ਦੁੱਧ ਪੂਰਾ ਹੀ ਦਿੰਦੀਆਂ, ਚੱਡੇ ਘੁਮਾ ਜੇ ਜਾਂਦੀਆਂ, ਵੇਖਿਆ ਘੁੰਮੇ ਜੇ ਚੱਡੇ ਕਈ ਵਾਰੀ, ਉਹ ਉਹੀ ਕਾਰਨ ਹੁੰਦਾ।
ਹਾਂ। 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 ਹਾਂ।
ਕਈ ਵਾਰੀ ਉਹਦੀ ਮਾਂ ਦੇ ਚੱਡਾ ਘੁੰਮਿਆ ਹੁੰਦਾ ਜਾਂ ਉਹਦੀ ਦਾਦੀ ਦਾ ਘੁੰਮਿਆ ਹੁੰਦਾ, ਪਿੱਛੇ ਤੋਂ ਕਈ ਵਾਰੀ ਸੂ ਜਾਂਦੇ ਝੋਟੇ। ਤਿੰਨ ਤੋਂ ਚਾਰ ਨਸਲਾਂ ਤੱਕ ਪਿੱਛੇ ਜਾ ਵੜਦੇ ਆ, ਸੂ ਜਾਂਦੇ ਆ।
ਹੂੰ।
ਵੈਸੇ ਤਾਂ ਮੈਨੂੰ ਏਡੇ ਏਡੀਆਂ ਗੱਲਾਂ ਬੋਲਣੀਆਂ ਨਹੀਂ ਚਾਹੀਦੀਆਂ, ਪਰ ਮੈਂ ਕਹਿ ਸਕਦਾ ਵਾਂ ਵੀ ਇੰਨੇ ਸੂ ਜਾਂਦੇ ਆ।
ਹੂੰ। ਅੱਛਾ।
ਹਾਂਜੀ,
ਤੇ ਬਾਕੀ ਚਲੋ ਥਣਾਂ ਦਾ ਜਿਹੜਾ ਤੂੰ ਦੱਸਿਆ ਵਾ ਵੀ ਕੀ ਸਿਸਟਮ ਵੇਖਣਾ ਚਾਹੀਦਾ ਵਾ।
ਸਿਸਟਮ ਮਤਲਬ ਉਹ ਝੋਟਾ ਸੀਲ ਹੋਵੇ, ਉਹਨਾਂ ਲੱਤ ਲੁੱਤ ਖਾਲੇ ਮੂੰਹ ਤੇ ਬੰਦਾ।
ਅੱਛਾ।
ਉਹ ਝੋਟੇ ਦੇ ਥਣ ਦੇਖ ਲਓ, ਇੱਕ ਝੋਟੇ ਦੇ ਥਣ ਲੱਗੇ ਹੁੰਦੇ ਆ ਜਿਵੇਂ ਮਾਝਾਂ ਦੇ ਲੱਗੇ ਹੁੰਦੇ ਆ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ।
ਅੱਛਾ। ਹੂੰ। ਹਾਂ।
ਝੋਟੇ ਦੇ ਥਣ ਲਾਈਨ 'ਚ ਲੱਗੇ ਹੋਣੇ ਚਾਹੀਦੇ ਇਸ ਰੋਕ, ਸਿੱਧੇ ਸਿੱਧੇ ਲੱਗੇ ਹੋਣੇ ਚਾਹੀਦੇ।
ਅੱਛਾ, ਸੁੱਧੇ ਲੱਗੇ ਹੋਣੇ ਚਾਹੀਦੇ। ਅੱਛਾ।
ਫਿਰ ਡੱਕਾ ਤੋੜ ਲਓ ਹੌਲੀ ਹੌਲੀ ਹੱਥ ਉੱਤੇ ਫੇਰ ਕੇ, ਡੱਕੇ ਨਾਲ ਹੀ ਮਿਣ ਲਓ, ਉੱਥੋਂ ਡੱਕਾ ਤੋੜ ਲਓ, ਫਿਰ ਦੂਜੇ ਬੰਨੇ ਮਿਹਨਤੀ ਕਰ ਲਓ।
ਹੂੰ। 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 ਹਾਂ।
ਝੋਟੇ ਦੀਆਂ ਲੱਤਾਂ ਜਮਾਂ ਬਰਾਬਰ ਹੋਣ, ਸਿੱਧਾ ਖੜਾ ਹੋਵੇ ਝੋਟਾ।
ਹਾਂ।
ਜੇ ਐਂ ਲੱਤ ਖੜ ਕੇ ਖੜਾ ਹੋਇਆ ਜਿਵੇਂ ਟੇਢਾ ਮੇਢਾ, ਫਿਰ ਤੁਹਾਨੂੰ ਫਰਕ ਲੱਗੀ ਜਾਣਾ, ਫਿਰ ਉਹ ਤੁਹਾਡੇ ਤੋਂ ਦੇਖਿਆ ਨਹੀਂ ਜਾਣਾ।
ਅੱਛਾ। ਹਾਂ। ਅੱਛਾ।
ਬਾਕੀ ਪੂਸ ਬਹੁਤ ਸੋਹਣੀ ਲੱਗੀ ਝੋਟੇ ਨੂੰ ਐ ਜਮਾਂ। ਜਿਹੜੇ ਟੈਸਟੀਕਲ ਆ ਨਾ, ਇਹ ਵੈਸੇ ਤਾਂ ਮਤਲਬ ਜਿਵੇਂ ਬਿੱਲੂ ਦੇ ਟੈਸਟੀਕਲ ਸੀ, ਬਿੱਲੂ ਦੇ ਟੈਸਟੀਕਲ ਸਾਫ਼ ਬਹੁਤ ਸੀ।
ਠੀਕ। ਹਾਂ। ਹਾਂ। ਅੱਛਾ।
ਸਾਫ਼ ਦਾ ਮਤਲਬ ਇਹ ਹੁੰਦਾ ਵਾ ਵੀ ਜਿਵੇਂ ਜੇ ਤਾਂ ਪਿੱਛੇ ਨੂੰ ਜਾਣਗੇ ਨਾਲ ਤਾਂ ਉਹ ਚੰਗੇ ਆ।
ਹੂੰ ਹਾਂ,
ਮਈਆਂ ਚੱਡਾ ਬਹੁਤ ਕੱਢਦੀਆਂ ਪਿੱਛੇ ਨੂੰ ਫਿਰ।
ਸਿੰਗਲ ਹੱਡੀ ਕਹਿ ਦਿੰਦੇ ਕਈ ਯਾਰ ਹਨਾ, ਸਿੰਗਲ ਹੱਡੀ ਦਾ ਕੀ ਰੋਲ ਹੁੰਦਾ ਵਾ?
ਜੀ ਵੀਰੇ, ਮੈਂ ਪਹਿਲਾਂ ਦੱਸ ਦੇਣਾ ਵੀ ਸਿੰਗਲ ਹੱਡੀ ਦਾ ਦੁੱਧ ਨਾਲ ਕੋਈ ਰੋਲ ਨਹੀਂ।
ਅੱਛਾ,
ਦੁੱਧ ਤਾਂ ਇਹੋ ਜਿਹੀਆਂ ਮਈਆਂ ਜਿਹੜੀਆਂ ਤਿੰਨ ਤਿੰਨ ਹੱਡੀਆਂ ਕੱਢਦੀਆਂ ਤੇ ਦੁੱਧ ਉਹਨਾਂ ਸਿੰਗਲ ਵਾਲੀ ਥੱਲੇ ਨਹੀਂ ਹੁੰਦਾ।
ਠੀਕ ਆ।
ਇੱਕ ਇਹ ਨਿਸ਼ਾਨੀਆਂ ਨਾਲ ਦੁੱਧ ਦਾ ਕੋਈ ਰੋਲ ਨਹੀਂ।
ਤੇ ਪੂਛ ਬਰੀਕ ਦਾ ਕੀ ਰੋਲ ਹੁੰਦਾ? ਕਹਿੰਦੇ ਬਰੀਕ ਪੂਛ ਆ ਦੇ ਟੇਲ ਬਰੀਕ ਆ ਨਾ, ਆਪਾਂ ਅਕਸਰ ਹੀ ਸੁਣਦੇ ਆ।
ਬਰੀਕ ਦਾ ਮਤਲਬ ਇਹੀ ਆ ਵੀ ਬਰੀਕ ਪੂਛ 'ਚ ਹੱਡੀ ਘੱਟ ਹੋਵੇ ਤੇ ਗੰਢ ਦੇਣੀ ਸੌਖੀ ਐਂ ਕਰਕੇ, ਹੋਰ ਤਾਂ ਨਹੀਂ ਕੋਈ ਰੋਲ ਹੁੰਦਾ।
ਹਾਂ। ਅੱਛਾ। ਅੱਛਾ।
ਦੁੱਧ ਨਾਲ ਕਨੈਕਸ਼ਨ ਇਹ ਚੀਜ਼ਾਂ ਦਾ ਕੁਝ ਨਹੀਂ ਹੈਗਾ, ਇਹ ਬਿਊਟੀ ਨੇ ਕਨੈਕਸ਼ਨ ਆ।
ਅੱਛਾ। ਅੱਛਾ।
ਦੁੱਧ ਤਾਂ ਤੁਸੀਂ ਮੱਝ ਦੇ ਬਾਹਾਂ ਜਿੱਡੇ ਜਿੱਡੇ ਸਿੰਗ ਹੁੰਦੇ ਆ ਤੇ ਵੀਹ ਪੱਚੀ ਲੀਟਰ ਦੁੱਧ ਦੇਈ ਜਾਂਦੀਆਂ ਮੱਝਾਂ।
ਹੂੰ। ਅੱਛਾ।
ਹੁਣ ਜੇ ਇਹ ਕਰੈਕਟਰ ਦੇਖੀਏ ਜਾਫਰਾਬਾਦੀ, ਉਹ ਮੱਝਾਂ ਦੇਖਦਾ ਉਹ ਇੱਥੋਂ ਆਏ ਸਿੰਗ ਮੋੜੇ ਹੁੰਦੇ ਏਡੇ ਏਡੇ, ਉਹਨਾਂ ਦੇ ਏਡੇ ਏਡੇ ਚੱਡੇ ਹੁੰਦੇ, ਐਂ ਜਾਂਦੀਆਂ ਤੁਰੀਆਂ।
ਜਾਫਰਾਬਾਦੀ। ਠੀਕ। ਹਾਂ। ਹੂੰ। ਠੀਕ ਆ, ਠੀਕ। ਮੰਨ ਲਓ ਇਹ ਜਿਹੜੇ ਆਪਾਂ ਪੁਆਇੰਟ ਦੱਸਿਆ, ਇਹਦੇ ਨਾਲ ਪਸ਼ੂ ਦੀ ਬਿਊਟੀ ਦਾ ਹੀ ਅਸਰ ਆ, ਤੇ ਦੁੱਧ ਜਿਹੜਾ ਆਉਣਾ ਉਹ ਖਾਨਦਾਨ ਨੇ ਲੈ ਕੇ ਆਉਣਾ।
ਬਿਊਟੀ ਦੇ ਅਸਰ ਦੁੱਧ ਨਾਲ ਨਹੀਂ। ਦੁੱਧ ਮੱਝ ਦੋ ਤਰ੍ਹਾਂ ਦਿੰਦੀ।
ਹਾਂ।
ਪਹਿਲੀ ਨੰਬਰ ਤੇ ਆ ਜਿਹੜੀ ਮੱਝ ਦੁੱਧ ਦੇਊਗੀ, ਉਹਦੀ ਨਸਲ ਚੰਗੀ ਹੋਣੀ ਚਾਹੀਦੀ ਮੈਂਹ ਦੀ।
ਹਾਂ। ਠੀਕ ਆ।
ਦੂਜੇ ਨੰਬਰ ਤੇ ਮੱਝ 'ਚ ਨਹੀਂ ਦੁੱਧ ਹੁੰਦਾ, ਮੱਝ ਦੀ ਯਾੜ 'ਚ ਦੁੱਧ ਹੁੰਦਾ।
ਅੱਛਾ।
ਇੱਥੇ ਜਿਹੜੀ ਯਾੜ ਲੱਗੀ ਹੁੰਦੀ, ਯਾੜ ਦਾ ਮਤਲਬ ਇਹ ਆ ਵੀ ਮੱਝ ਦੀ ਯਾੜ ਚੱਲਦੀ ਰਵੇ ਤੇ ਦੁੱਧ ਮਿਲਦਾ।
ਅੱਛਾ। ਹੂੰ। ਅੱਛਾ।
ਜੇ ਬਾਈ ਹੁਣ ਸਾਡੇ ਅੱਗੇ ਛੱਡ ਲੈਣੀਆਂ ਤੜਕੇ ਤੇ ਬਾਹਰਲੇ ਚਾਰੇ ਤੇ ਪਸ਼ੂਆਂ ਤੇ ਚੌਕਰ ਪਾਉਂਦੇ ਆ, ਜੇ ਕਹੀਏ ਅਸੀਂ ਵੀ ਜਾ ਕੇ ਪੀਡੀਐਫ ਤੇ ਐਕਟੀ ਤਿਆਰੀ ਕਰ ਦੇਣੀ ਆ ਵੀਰੇ, ਉਹ ਮਈਆਂ ਨੇ ਪੀਡੀਐਫ ਤੇ ਨਹੀਂ ਚਵਾਉਣਾ ਦੁੱਧ।
ਹੂੰ। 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 ਹੂੰ।
ਘਰੇ ਚੋਣ ਨੂੰ ਵਧੀਆ ਸਾਡੇ ਤਾਂ, ਚਲੋ ਮੇਰੇ ਕੋਲ ਤਾਂ ਹੌਲੀਆਂ ਵਾ ਮਈਆਂ, ਤੇ ਬਸ ਇਹੀ ਕਾਰਨ ਆ ਜੀ ਦੁੱਧ ਨਾਲ ਇਹ ਚੀਜ਼ਾਂ।
ਹੂੰ। ਜਾੜ ਦਾ ਮਤਲਬ ਇਹ ਵੀ ਪਸ਼ੂ ਨੂੰ ਚੰਗੀ ਖਾਦ ਖਰਾਬ ਪਾਉਣੀ ਪਊ, ਸੇਵਾ ਕਰਨੀ ਪਊ ਹਨਾ, ਮੂੰਹ ਚੱਲਦਾ ਰਵੇ, ਖਵਾਵੋ ਚੰਗੀ ਚੀਜ਼ ਤੇ ਦੁੱਧ ਆਊ।
ਹਾਂ
ਸੋ ਮੈਂ ਥੋੜੀ ਜਿਹੀ ਕਲੀਅਰ ਕਰ ਦਵਾਂ, ਕਈਆਂ ਨੇ ਕਹਿਣਾ ਜਾੜ ਕਿੱਥੇ ਲੱਗੀ ਹੁੰਦੀ ਹੈ, ਕਈ ਵਾਰੀ ਕਨਫਿਊਜ਼ਨ ਨਾ ਹੋ ਜਾਏ ਕਿਸੇ ਨੂੰ।
ਬਿਲਕੁਲ। ਅੱਛਾ ਅੱਛਾ ਅੱਛਾ।
ਹਾਂ, ਤੇ ਇਸ ਤੋਂ ਅੱਗੇ ਆਪਾਂ ਬਿੱਲੂ ਝੋਟਾ ਦਿੱਤਾ ਸੀ ਵੀਰ ਨੇ ਹਨਾ, ਉਹਦਾ ਨਾਮਕਰਨ ਕਰਨ ਵਾਸਤੇ ਤੈਨੂੰ ਬੁਲਾਇਆ।
ਹਾਂਜੀ ਹਾਂਜੀ
ਇਹਦਾ ਹੁਣ ਕੀ ਨਾਮ ਰੱਖਣਾ ਤੂੰ, ਕਿਉਂਕਿ ਬਿੱਲੂ ਦਾ ਇਹ ਬੱਚਾ ਆ ਤੇ ਮੇਰੇ ਹਿਸਾਬ ਨਾਲ ਇਹ ਇਹਦੀ ਭੈਣ ਵੀ ਆਪਾਂ ਵਿਖਾ ਦੇਣੀ ਆ ਹਨਾ, ਤੇ ਬਿੱਲੂ ਦੀ ਧੀ ਵੀ ਵਿਖਾ ਦੇਣੀ ਆ, ਤੇ ਉਹਦਾ ਕਾਰਨ ਹੋਊਗਾ ਕਿ ਪਬਲਿਕ ਨੂੰ ਪਤਾ ਲੱਗ ਜੂ ਕਿ ਬਿੱਲੂ ਦੇ ਰਿਜ਼ਲਟ ਕਿੰਨੇ ਕੁ ਤਗੜੇ ਆ, ਕਿਉਂਕਿ ਬਸਤੀ ਸੁਣਨ ਵਾਲਿਆਂ ਦਾ ਬਲੱਡ ਵੀਰ ਹੁਣ ਲੈ ਕੇ ਆਇਆ ਵਾ ਤੇ ਮੱਲ ਫਾਰਮ ਦੁਲਚੀ ਵਾਲਿਆਂ ਦਾ ਬਲੱਡ ਇਹਦੇ ਕੋਲੇ ਪਹਿਲਾਂ ਸੀਗਾ।
ਹਾਂਜੀ ਹਾਂਜੀ ਜੀ ਜੀ। ਉਹਦਾ ਮੈਂ ਤਾਂ ਵੀ ਕਿਹਾ ਸੀਗਾ ਵੀ ਜੇ ਤੁਸੀਂ ਇਹਦਾ ਨਾਂ ਰੱਖੋ ਬਿੱਲੂ ਟੂ, ਬਿੱਲੂ ਟੂ ਇਹਦਾ ਨਾਂ ਕਿਉਂ ਰੱਖੋ?
ਹਾਂ। ਹਾਂ।
ਇਹਦਾ ਨਾਂ ਮਤਲਬ ਲੋਕਾਂ ਨੂੰ ਇਹ ਪਤਾ ਲੱਗੂ ਇਹ ਬਿੱਲੂ ਦੀ ਬਲੱਡ ਲਾਈਨ ਆ।
ਹਾਂ।
ਮਤਲਬ ਜਿਹੜੇ ਲੋਕ ਆ ਉਹਨਾਂ ਨੇ ਦੇਖਣਾ, ਜਦੋਂ ਟਾਈਮ ਪੈ ਗਿਆ ਨਾ, ਤਿੰਨ ਚਾਰ ਸਾਲ ਹੋ ਗਏ, ਲੋਕ ਕਈ ਵਾਰੀ ਗੁੰਮਰਾਹ ਨਾ ਹੋ ਜਾਣ, ਅਗਲੇ ਬਿੱਲੂ ਟੂ ਉਹਨੂੰ ਬਿੱਲੂ ਦਾ ਬੱਚਾ ਸਮਝਣ ਲੱਗ ਜਾਣ, ਫਿਰ ਉਹ ਸੁਣਨ ਵਾਲੇ ਗਾਲਾਂ ਕੱਢਣਗੇ ਵੀ ਲੈ ਕੇ ਤਾਂ ਤੁਸੀਂ ਸਾਡੇ ਤੋਂ ਝੋਟਾ ਗਏ ਆ ਤੇ ਤੁਸੀਂ ਨਾ ਇਹਦਾ ਬਿੱਲੂ ਟੂ ਰੱਖੀ ਫਿਰਦੇ, ਵੀ ਉਹ ਚੀਜ਼ਾਂ ਥੋੜੀਆਂ ਜਿਹੀਆਂ ਹੋਈਆਂ ਪਈਆਂ।
ਹੂੰ। ਹੂੰ। ਹਾਂ। ਹੂੰ। ਅੱਛਾ। ਹਾਂ, ਸਹੀ ਗੱਲ ਆ। ਠੀਕ ਆ। ਮੰਨ ਲਓ ਇਹ ਹੁਣ ਇਹਦਾ ਨਾਮ ਬਿੱਲੂ ਟੂ ਤੇ ਉਹਦਾ ਵੀਰ ਦੇ ਬੇਟੇ ਨੇ ਰੱਖਤਾ ਸਿਕੰਦਰ।
ਹਾਂ, ਇਹਦਾ ਨਾਂ ਰੱਖ ਲਓ ਬਿੱਲੂ ਟੂ। ਹਾਂ, ਉਹ ਉਹਨਾਂ ਨੇ ਉਹਨਾਂ ਨੂੰ ਪਸੰਦ ਲੱਗਿਆ ਨਾ, ਉਹਨਾਂ ਨੇ ਰੱਖ ਲਿਆ, ਪਰ ਇਹਦਾ ਨਾਂ ਬਿੱਲੂ ਟੂ ਰੱਖ ਲਓ, ਕਿਉਂਕਿ ਆਪਾਂ
ਠੀਕ ਆ। ਹੁਣ ਬਿੱਲੂ ਟੂ ਦੇ ਬੱਚੇ ਦੀਆਂ ਮਾੜੀਆਂ ਜਿਹੀਆਂ ਬਰੀਕੀਆਂ ਦੱਸ ਦੇ ਇਹ ਇਹਦੇ ਵਿੱਚ ਕੋਈ ਕਮੀ ਆ ਉਹ ਵੀ ਦੱਸਦੇ ਤੇ ਗੁਣ ਵੀ ਦੱਸਦੇ ਹੈ।
ਕਮੀ ਹਜੇ ਕੱਟਾ ਨਿਆਣਾ ਥੋੜਾ ਜਿਹਾ, ਬਾਕੀ ਕਮੀ ਇਹਦੇ 'ਚ ਬਿੱਲੂ ਦੇ ਬੱਚੇ 'ਚ ਤਾਂ ਵੈਸੇ ਹੀ ਨਹੀਂ ਕਮੀ ਹੁੰਦੀ, ਬਸ ਇਹਦੇ ਵੀ ਵੀਰੇ ਕਰੈਕਟਰ ਪੂਰੇ ਹੀ ਆ।
ਅੱਛਾ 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 ਅੱਛਾ। ਤੇ ਕਈ ਯਾਰ।
ਹਾਂ, ਇਹ ਵੀ ਬਾਕੀ ਮਾਰ ਕੇ ਯਾਰ ਇਹਦੇ ਆਹ ਜਿਹੜੀ ਚੀਜ਼ ਆ ਨਾ, ਇਹ ਮੈਂ ਪਸੰਦ ਵਾਲੀ ਕਰਦਾ, ਕਈ ਬੰਦੇ ਨਹੀਂ ਕਰਦੇ, ਉਹਨਾਂ ਦੀ ਆਪਦੀ ਚੁਆਇਸ ਆ।
ਅੱਛਾ ਠੀਕ ਆ।
ਵੀ ਕਿਸੇ ਨੂੰ ਡਿੰਗੇ ਬੱਲ ਮੱਝਾਂ ਪਸੰਦ ਆ, ਕਿਸੇ ਨੂੰ ਨੁਕਰੀਆਂ ਮੱਝਾਂ ਪਸੰਦ ਆ, ਕਿਸੇ ਨੂੰ ਸਾਰੇ ਬੱਗਾ ਮੂੰਹ ਪਸੰਦ ਆ, ਕਿਸੇ ਨੂੰ ਚਾਰੇ ਪੈਰ ਪਸੰਦ ਆ, ਕਿਸੇ ਨੂੰ ਇੱਕ ਮੱਝਾਂ ਕਈ ਲੋਕ ਪਸੰਦ ਵਾਲੀਆਂ ਕਰਦੇ, ਥਣ ਚਿੱਟਾ ਹੋਵੇ ਇੱਕ ਮਹਿ ਦਾ, ਉਹ ਵੀ ਮੱਝਾਂ ਬਹੁਤ ਪਸੰਦ ਕਰਦੇ ਲੋਕ, ਆਪੋ ਆਪਣੀ ਚੁਆਇਸ ਉਹਦੇ।
ਹਾਂ ਹਾਂ ਹੂੰ ਹਾਂ ਇੱਕ ਨਹੀਂ ਆਪਾਂ
ਹੁਣ ਫਿਰ ਆਪਾਂ ਕਹਿ ਦਿੰਦੇ ਜੀ ਆਹ ਕੱਟੀ ਫਲਾਨੇ ਦੀ ਸੀ, ਇਹ ਫਲਾਨੇ ਦਾ ਝੋਟਾ ਸੀ, ਥੋੜੀ ਜਿਹੀ ਓਵਰ ਵਾਈਟਨੈਸ ਆ ਗਈ, ਉਹ ਐਂ ਆ ਗਿਆ ਜਾਂ ਹੋ ਗਿਆ।
ਹੂੰ ਹੂੰ
ਉਹ ਨੀਲੀ ਦੀਆਂ ਮੱਝਾਂ ਉਹ ਵੀ ਹੁੰਦੀਆਂ, ਪਰ ਉਹਨਾਂ 'ਚੋਂ ਮਤਲਬ ਵਾਈਟਨੈਸ ਕਿਸੇ 'ਚ ਜ਼ਿਆਦਾ ਆ ਜਾਂਦੀ ਆ, ਕਿਸੇ 'ਚ ਘੱਟ।
ਠੀਕ ਆ। ਹੂੰ
ਕਈ ਵਾਰੀ ਮੱਥੇ ਲੱਗਣ ਨਾਲ ਵੀ ਫਰਕ ਪੈ ਜਾਂਦਾ ਪਸ਼ੂਆਂ ਦਾ।
ਠੀਕ ਆ।
ਹਾਂਜੀ
ਹੁਣ ਆਪਾਂ ਬਿੱਲੂ ਦੀ ਇੱਕ ਧੀ ਵਿਖਾ ਦਈਏ, ਇਹਦੀ ਭੈਣ ਆ ਹਨਾ ਪਿਓ ਵਾਲੇ ਪੱਖ ਤੋਂ।
ਜੀ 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 ਜੀ
ਲਓ ਵੀ ਆਜੋ, ਉਹਦੇ ਆਪਾਂ ਦਰਸ਼ਨ ਕਰਾ ਦਈਏ। ਇਹਦੇ ਬਾਰੇ ਆਪਾਂ ਤਾਲਬ ਤੋਂ ਪੁੱਛ ਲਈਏ, ਕਿਉਂਕਿ ਤਾਲਬ ਨੇ ਚੋਈ ਆ ਤੇ ਤੂੰ ਨਹੀਂ ਚੋਈ ਹਨਾ। ਸਾਹਣ ਦੀ ਝੋਟੀ ਆ ਵੀਰੇ,
ਹਾਂਜੀ ਹਾਂਜੀ
ਇਹ ਬਿੱਲੂ ਦੀ ਆ ਭਾਜੀ।
ਇਹ ਕਿੰਨਵਾਂ ਸੂਆ ਮੰਨ ਲਓ ਸੂਈ ਆ?
ਇਹ ਦੋ ਸੂਏ ਦੇ ਕੇ ਤੀਜੇ ਸੂਏ ਗੱਭਣ ਆ ਹੁਣ।
ਅੱਛਾ, ਹੁਣ ਮੰਨ ਲਓ ਕਹਿਣ ਤੋਂ ਭਾਵ ਇਸ ਟਾਈਮ ਦੂਜਾ ਹੀ ਚੋਣ ਡਏ ਤੁਸੀਂ, ਤੀਜੇ ਨੂੰ ਆ ਗੱਭਣਾ।
ਹਾਂ ਹਾਂ, ਤੀਜੇ।
ਕਿੰਨਾ ਦੁੱਧ ਆ ਵੀਰੇ ਦੇ ਥੱਲੇ?
ਇਹਦੇ ਥੱਲੇ ਐਤਕੀ ਤੇਰਾਂ ਚੌਦਾਂ ਕਿਲੋ ਦੁੱਧ ਸੀ, ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ ਦੁੱਧ ਸੀ ਦੂਜੇ ਸੂਏ।
ਹਾਂ,
ਤੇ ਕਿੰਨਾ ਸਮਾਂ ਦੁੱਧ ਦਿੰਦੀ ਆ ਇਹ ਜਦੋਂ ਮੰਨ ਲਓ ਸੂੰਦੀ ਆ ਤੇ ਗੱਭਣ ਹੋ ਜਾਂਦੀ ਗਾਂ?
ਇਹ ਸੱਤ ਸਾਢੇ ਸੱਤ ਅੱਠ ਮਹੀਨੇ ਵੀ ਦੇ ਜਾਂਦੇ,
ਅੱਛਾ, ਸੱਤ ਸਾਢੇ ਸੱਤ ਅੱਠ ਮਹੀਨੇ ਵੀ ਦੁੱਧ ਦੇ ਜਾਂਦੀ ਆ।
ਚੌਦਾਂ ਕਿਲੋ ਤੇ ਗਈ।
ਤੇ ਜਿਹੜੀ ਇਹਦੀ ਮਾਂ ਸੀਗੀ ਮੰਨ ਲਓ ਉਹ ਕਿੰਨੇ ਦੁੱਧ ਵਾਲੀ ਸੀ?
ਉਹ ਇਹ ਸੀ ਅੱਠ ਨੌ ਵਾਲੀ।
ਅੱਠ ਨੌ ਵਾਲੀ।
ਸੱਤ ਅੱਠ।
ਮੰਨ ਲਓ ਇਹਨੇ ਫਿਰ ਅੱਠ ਕਿਲੋ ਦੁੱਧ ਨੌ ਕਿਲੋ ਇਹਨੇ ਪਹਿਲਾਂ ਨੇ ਦੇਤਾ ਹੋਊ।
ਹਾਂ,
ਮੰਨ ਲਓ ਪਹਿਲਣਾ ਝੋਟੀਆਂ ਮਾਂ ਦੇ ਬਰਾਬਰ ਚਲ ਗਈਆਂ।
ਹਾਂਜੀ ਹਾਂਜੀ।
ਹੁਣ ਦੂਜੇ ਦੇ ਗਾਂ ਤੀਜੇ ਸੂਏ ਮੇਰੇ ਹਿਸਾਬ ਨਾਲ ਕਰ ਜੂ ਪੰਦਰਾਂ, ਬੜੇ ਆਰਾਮ ਨਾਲ ਕਰਨਾ ਚਾਹੀਦਾ।
ਹਾਂ ਹਾਂ, ਕਰ ਜਾ
ਇਹ ਤੇਰਾਂ ਚੌਦਾਂ ਪੰਦਰਾਂ ਤੋਂ ਬਾਹਰ ਵੀ ਕਰ ਸਕਦੀ, ਕੋਈ ਵੱਡੀ ਗੱਲ ਨਹੀਂ।
ਤੇ ਉਹ।
ਜਿਵੇਂ ਗਾਂ ਮੱਕੀ ਦੇ ਵੱਢ ਵੁੱਢ 'ਚ ਜਦੋਂ ਛੱਡੀਆਂ ਤੁਸੀਂ ਤੇ ਸੇਵਾ ਚੰਗੀ ਹੋ ਗਈ।
ਹਾਂਜੀ ਹਾਂਜੀ।
ਤੇ ਲਓ ਦੋਸਤੋ, ਆਰਡਰ ਦਾ ਜਿਹੜੇ ਆਪਾਂ ਕਾਕੇ ਵੀਰ ਨਾਲ ਗੱਲਾਂ ਬਾਤਾਂ ਕਰਦੇ ਸੀ ਨਾ, ਗੈਪ ਚਾਹੀਦਾ ਜਾਂ ਟੈਸਟੀਕਲਾਂ ਦਾ ਚਾਹੀਦਾ, ਉਹ ਆਹ ਚੀਜ਼ ਤੇ ਅਸਰ ਇਫੈਕਟ ਪੈਂਦਾ ਜਦੋਂ ਨਲਾਂ ਦਾ ਸਹੀ ਨਾ ਹੋਵੇ ਜਾਂ ਆਰਡਰ ਕੁਆਲਿਟੀ 'ਚ ਗੈਪ ਨਾ ਹੋਵੇ। ਆਹ ਵੇਖੋ, ਇਹ ਬਿੱਲੂ ਦੀ ਝੋਟੀ ਆ ਤੇ ਵੇਖੋ ਇਹਦਾ ਗੈਪ ਗੂਪ ਕਰੋ ਚੈੱਕ ਕਰਮ ਵਾਲੀ ਦਾ। ਬਾਕੀ ਮੱਥੇ ਬੱਲ ਜਾਂ ਚੰਨ ਕਹਿ ਲੋ, ਜ਼ਬਾਨ ਗੁਲਾਬੀ, ਉਵੇਂ ਮੱਥੇ 'ਚ ਉੱਭਰਦਾ ਫੁੱਲ, ਰਿੰਗ ਵਾਲਾ ਸਿੰਗ ਆ, ਅੱਖ ਬਿਲਕੁਲ ਮਣਕੀ ਲੱਗੀ। ਵੀਰ ਇਹਨਾਂ ਚੋਂ ਕੋਈ ਕੱਟਿਆਂ ਚੋਂ ਜਾਂ ਮੱਝਾਂ ਝੋਟੀਆਂ ਚੋਂ ਕੋਈ ਪਸ਼ੂ ਵਿਕਾਊ ਤਾਂ ਨਹੀਂ ਹੈਗਾ?
ਨਹੀਂ ਨਹੀਂ ਜੀ, ਨਾ।
ਕੋਈ ਉਹੋ ਜਿਹਾ ਵੀਰ ਫੋਨ ਨਾ ਲਾਵੇ, ਕੋਈ ਸੇਲ ਤਾਂ ਨਹੀਂ ਕਰਨਾ ਆਪਾਂ?
ਨਹੀਂ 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 ਨਹੀਂ।
ਲੋ ਵੀ ਦੋਸਤੋ, ਮੈਂ ਇਹ ਚੀਜ਼ ਪੁੱਛ ਲਈ, ਕਿਤੇ ਨਾ ਹੋਵੇ ਤੁਸੀਂ ਬਾਅਦ ਚ ਵੀਰ ਨੂੰ ਫੋਨ ਕਰਕੇ ਕਹੋ ਵੀਰ ਵੇਚਣਾ ਕਿ ਨਹੀਂ ਵੇਚਣਾ, ਕਿਉਂਕਿ ਬਿੱਲੂ ਦਾ ਬੱਚਾ ਵਾ ਤੇ ਇਹ ਬਸਤੀ ਸੰਨ ਵਾਲਿਆਂ ਦੀ ਬਲੱਡ ਚੋਂ ਆ ਗਿਆ ਤੇ ਇਹਦਾ ਨਾਮ ਕਰਨ ਤੋਂ ਵੱਖਰਾ ਮੰਨ ਲਓ ਇਹਨਾਂ ਦੇ ਵੀਰੇ ਨੇ ਰੱਖਤਾ ਨਾ, ਸਿਕੰਦਰ ਰੱਖਤਾ ਨਾਮ।
ਹਾਂ, ਇਹਦਾ ਸਿਕੰਦਰ ਨਾਂ ਚੜਾਤਾ ਜੀ ਇਹਨਾਂ ਨੇ। ਹਾਂਜੀ ਹਾਂਜੀ।
ਹਾਂਜੀ, ਤੇ ਕੀ ਕਹਿਣਾ ਚਾਹੋਗੇ ਹੁਣ ਐਂਡ ਲਾਸਟ ਦੇ ਵਿੱਚ ਵੀਰ?
ਬਾਕੀ ਵੀਰੇ ਯਾਰ ਠੀਕ ਆ ਬਈ, ਆਪਾਂ ਵਧੀਆ ਲੱਗੇ ਆਪਾਂ ਨੂੰ ਝੋਟੇ ਚੰਗੇ ਆ ਝੋਟੇ ਦੋ ਵੀ ਕੱਟਾ ਬਹੁਤ ਚੰਗਾ ਬਾਨਾ ਕਿਸੇ ਦਿਨ ਨੂੰ, ਬਹੁਤ ਚੌਰਸਾ ਪੈਠ ਬੜਾ ਚੰਗਾ ਸੋਹਣਾ ਵਾ।
ਅੱਛਾ ਠੀਕ ਆ,
ਵੀ ਕੀਤਾ ਹੋਇਆ ਜੀ ਤੁਹਾਡਾ ਚੈਨਲ ਸਬਸਕ੍ਰਾਈਬਰ ਕੀਤਾ ਹੋਇਆ।
ਠੀਕ ਆ, ਕੋਈ ਗੱਲ ਨਹੀਂ, ਬਹੁਤ ਬਹੁਤ ਧੰਨਵਾਦ।
ਹਾਂਜੀ ਜੀ ਜੀ
ਵੈਸੇ ਇਹ ਨਾ ਚੀਜ਼ ਪਹਿਲਾਂ ਚਲੋ ਕਹਿੰਦੇ ਰਹੇ, ਮੈਂ ਹੁਣ ਕਹਿਣੀ ਸਬਸਕ੍ਰਾਈਬ ਵਾਲੀ ਤੇ ਸ਼ੇਅਰ ਵਾਲੀ ਗੱਲ ਛੱਡਤੀ।
ਮੈਂ ਤੁਹਾਡੇ ਮੂੰਹੋਂ ਸੁਣਿਆ ਨਹੀਂ। ਹਾਂਜੀ ਵੀਰੇ।
ਕਿਉਂ ਕਿ ਛੱਡਤੀ? ਕਿਉਂਕਿ ਜਿਹੜੀ ਪਬਲਿਕ ਹੁੰਦੀ ਆ ਨਾ, ਇਹ ਰੱਬ ਦਾ ਰੂਪ ਆ, ਤੇ ਪਬਲਿਕ ਦਾ ਦਿਲ ਚਾਹੇ ਆਪਾਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ।
ਜੀ
ਜੇ ਉਹਨਾਂ ਦਾ ਦਿਲ ਕੀਤਾ ਆਪਾਂ ਨੂੰ ਸਬਸਕ੍ਰਾਈਬ ਕਰ ਲੈਣ, ਜੇ ਉਹਨਾਂ ਨੂੰ ਨਹੀਂ ਦਿਲ ਕਰਦਾ ਨਾ ਕਰਨ।
ਜੀ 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 ਜੀ
ਜੇ ਉਹਨਾਂ ਨੂੰ ਆਪਣੀਆਂ ਚੰਗੀਆਂ ਲੱਗਦੀਆਂ, ਕੁਝ ਸਿੱਖਣ ਨੂੰ ਮਿਲਦਾ ਤੇ ਜ਼ਰੂਰ ਸਬਸਕ੍ਰਾਈਬ ਕਰ ਲੈਣ, ਹਨਾ।
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ
ਮੈਂ ਕਹਿਣਾ ਤਾਂ ਛੱਡਤਾ ਸੀ ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਲਾਈਕ ਕਰਨਾ ਵਾ, ਉਹਨਾਂ ਨੇ ਪਸੰਦ ਕਰਨਾ ਆ ਚੈਨਲ ਨੂੰ, ਉਹਨਾਂ ਨੇ ਸਬਸਕ੍ਰਾਈਬ ਵੀ ਕਰਨਾ ਵਾ, ਉਹਨਾਂ ਨੇ ਪੇਜ ਨੂੰ ਫੋਲੋ ਵੀ ਕਰ ਲੈਣਾ ਆ।
ਜੀ ਜੀ
ਜਿਨ੍ਹਾਂ ਨੇ ਮੰਨ ਲਓ ਨਹੀਂ ਕਰਨਾ, ਚਲੋ ਉਹ ਉਹਨਾਂ ਦਾ ਮੈਂ ਟਾਈਮ ਵੀ ਨਹੀਂ ਖਰਾਬ ਕਰਦਾ, ਹਨਾ।
ਹਾਂਜੀ ਹਾਂਜੀ
ਸਾਰੇ ਰੱਬ ਦਾ ਰੂਪ ਆ ਮੇਰੇ ਲਈ, ਮੈਂ ਪਬਲਿਕ ਨੂੰ ਰੱਬ ਦਾ ਰੂਪ, ਕਿਉਂਕਿ ਮੇਰੀ ਪਰਿਵਾਰ ਆ ਸਬਸਕ੍ਰਾਈਬਰ ਜਾਂ ਫੇਸਬੁੱਕ ਦੇ ਜਿਹੜੇ ਫੋਲੋ ਮੇਰਾ ਪਰਿਵਾਰ ਆ।
ਹਾਂਜੀ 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 ਹਾਂਜੀ
ਜੇ ਉਹਨਾਂ ਨੂੰ ਚੰਗੀ ਲੱਗਦਾ ਆਪਣਾ ਕੰਮ ਤੇ ਐਪਰੀਸ਼ੀਏਟ ਜ਼ਰੂਰ ਕਰਨਗੇ ਮੈਨੂੰ, ਮੈਨੂੰ ਵਿਸ਼ਵਾਸ ਆ ਉਹਨਾਂ ਤੇ।
ਹਾਂਜੀ।
ਤੇ ਬਾਕੀ ਠੀਕ ਆ ਕਾਕੇ ਵੀਰੇ?
ਹਾਂ ਵੀਰੇ, ਇੱਕ ਛੋਟੀ ਜੀ ਗੱਲ ਆ, ਦੋ ਤਿੰਨਾਂ ਬੰਦਿਆਂ ਦੇ ਮੈਂ ਨਾਂ ਲੈ ਲੈਣਾ।
ਹਾਂ ਹਾਂਜੀ
ਇੱਕ ਤਾਂ ਬਾਈ ਸੋਨੂ, ਇੱਕ ਬਾਈ ਤਾਲਬ, ਤੇ ਇੱਕ ਮੁੰਡਾ ਲਿਆਕਤ ਆ, ਤੇ ਇੱਕ ਦੋ ਬੰਦੇ ਹੋਰ ਆ ਯਾਰ, ਹੁਣ ਦਿਮਾਗ ਤੇ ਛੇਤੀ ਛੇਤੀ ਨਾਂ ਨਹੀਂ ਚੜਦਾ।
ਹਾਂਜੀ ਹਾਂਜੀ ਹਾਂਜੀ। ਅੱਛਾ
ਤੇ ਯਾਰ ਇਹਨਾਂ ਦਾ ਬਹੁਤ ਧੰਨਵਾਦ, ਬੰਦੇ ਸਪੋਰਟ ਕਰਦੇ। ਤੇ ਸਭ ਤੋਂ ਵੱਡਾ ਧੰਨਵਾਦ ਵੀਰੇ ਤੁਹਾਡਾ।
ਠੀਕ ਆ। ਨਹੀਂ ਕੋਈ ਗੱਲ ਨਹੀਂ ਵੀਰ, ਆਪਾਂ ਤਾਂ ਤੁਹਾਡੇ ਨਾਲ ਹੀ ਮੈਂ ਆ।
ਹਾਂ, ਤੁਹਾਡੇ ਯਾਰ ਵੀਰੇ ਆਪਾਂ ਸਦਾ ਨਹੀਂ ਰਵਾਂਗੇ।
ਹਾਂ
ਤੇ ਬਹੁਤ ਵਧੀਆ ਯਾਰ ਤੁਹਾਡੇ ਨਾਲ, ਤੁਹਾਡਾ ਨੇਚਰ ਵੀ ਵਧੀਆ ਲੱਗਦਾ ਆਪਾਂ ਨੂੰ। ਕਿਸੇ ਨਾਲ ਕੋਈ ਕਿਵੇਂ ਵਰਤਦੇ, ਕੋਈ ਕਿਵੇਂ ਵਰਤਦੇ, ਉਹਦੇ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ ਵੀਰੇ।
ਠੀਕ ਆ। ਸੋ ਦੋਸਤੋ ਇੱਕ ਮੈਂ ਝਲਕ ਮਰਾਦਾ ਜਿਹੜੀ ਇੱਧਰ ਨੂੰ ਕਰਕੇ ਮੂੰਹ ਖੜੀਆਂ ਨਾ ਕਰਮ ਵਾਲੀਆਂ, ਇਹ ਇੱਕ ਵਾਰੀ ਲਹਿੰਦੇ ਪੰਜਾਬ ਦਾ ਜ਼ਰੂਰ ਭੁਲੇਖਾ ਪਾਉਂਦੀਆਂ ਵਾ। ਭੁਲੇਖਾ ਤਾਂ ਪਾਉਂਦੀਆਂ ਕਿਉਂਕਿ ਇਹਦੇ ਵਿੱਚ ਬਲੱਡ ਜਿਹੜਾ ਵਾ ਉਹ ਬਿੱਲੂ ਦਾ, ਤੇ ਬਿੱਲੂ ਜਿਹੜਾ ਮੰਨ ਲਓ ਮੱਲ ਫਾਰਮ ਦੁਲਚੀ ਕਹਿਣ ਵਾਲਾ, ਤੇ ਮੱਲ ਫਾਰਮ ਦੁਲਚੀ ਕਹਿਣ ਵਾਲਾ ਦਾ ਜਿਹੜਾ ਬਲੱਡ ਸੀ ਉਹ ਲਹਿੰਦੇ ਪਾਰ ਦੇ ਵਿੱਚੋਂ ਮੱਝਾਂ ਆਈਆਂ ਸੀਗੀਆਂ, ਲਾਟ ਆਇਆ ਸੀ ਜਦੋਂ ਨਿਲਾਮੀ ਦੇ ਵਿੱਚ ਖਰੀਦੀਆਂ ਉਹਨਾਂ ਨੇ। ਸੋ ਇਹਨਾਂ ਦਾ ਜਦੋਂ ਲੈਂਕਾ ਦੈਂਕਾ ਪਿੱਛੇ ਹੈਗਾ ਤੇ ਫਿਰ ਇਹ ਭੁਲੇਖਾ ਦਾ ਉਧਰਲਾ ਪਊਗਾ ਜੀ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਫਿਰ ਮਿਲਦੇ ਹਾਂ ਇੱਕ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।